ਸਭ ਤੋਂ ਪੁਰਾਣੇ ਦੋਸਤਾਂ ਚੋਂ ਕਰਮਜੀਤ ਅਨਮੋਲ ਹੋਰੀ, ਤੁਸੀਂ ਉਹਨਾਂ ਨੂੰ ਕੱਲ ਪਰਸੋਂ ਕੁਲਦੀਪ ਮਾਣਕ ਹੋਰਾਂ ਦੀਆਂ ਅ, ਜਿਹੜੀਆਂ ਸਤਰਾਂ ਨੇ ਉਹ ਗੁਣਗੁਣਾਉਣ ਨੂੰ ਕਿਹਾ ਸੀਗਾ ਔਰ ਉਸ ਦੇ ਵਿੱਚ ਕੁਝ ਐਡ ਔਨ ਕੀਤਾ ਸੀ। ਮੈਂ ਚਾਹੂੰਗਾ ਕਿ ਉਹ ਦਰਸ਼ਕ ਵੀ ਸੁਣਨ ਤੇ ਉਸੇ ਅੰਦਾਜ਼ 'ਚ, ਉਸੇ ਸਟਾਈਲ 'ਚ, ਔਰ ਉਹ ਕਿਉਂ ਤੁਸੀਂ ਕਿਹਾ ਕਿ
ਕੁਲਦੀਪ ਮਾਣਕ ਸਾਹਿਬ ਦਾ ਇੱਕ ਬਹੁਤ ਬਹੁਤ ਹੀ ਜ਼ਿਆਦਾ ਫੇਮਸ ਗਾਣਾ ਚਾਦਰ, ਉਹਦੇ ਵਿੱਚ ਕੁੜੀ ਦੇ ਜਜ਼ਬਾਤ ਨੇ, ਬੜਾ ਵਧੀਆ, ਉਹ ਮੈਨੂੰ ਬਹੁਤ ਪਸੰਦ ਹੈ ਕਿਉਂਕਿ ਕਰਮਜੀਤ ਕੁਲਦੀਪ ਮਾਣਕ ਸਾਹਿਬ ਦਾ ਸਕਾ ਭਾਣਜਾ ਹੈ, ਤਾਂ ਉਹਨਾਂ ਦੀ ਜਿਹੜੀ ਆਵਾਜ਼ ਦਾ ਥੋੜ੍ਹੀ ਝਲਕ ਜਿਹੜੀ ਹੈ ਉਹ ਕਰਮਜੀਤ ਦੀ ਆਵਾਜ਼ ਚੋਂ ਮਿਲਦੀ ਹੈ।
ਜੀ।
ਉਹ ਸੀਗਾ ਕਿ ਨੀ ਮੈਂ ਚਾਦਰ ਕੱਢਦੀ ਨਹੀਂ ਉੱਤੇ ਪਾਵਾਂ ਵੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਨੀ ਮੈਂ ਕਹਿ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ। ਸੋ ਕੁੜੀ ਲਈ ਇੱਕ ਸਟੇਸ਼ਨ ਤੇ ਗੱਡੀ ਰੁਕਵਾਉਣਾ, ਆਪਣੇ ਬਾਪੂ ਨੂੰ ਦੇਸਾਂ ਦਾ ਰਾਜਾ ਕਹਿਣਾ, ਇਹ ਬੜੀ ਵੱਡੀ ਗੱਲ ਹੈ ਸਾਡੇ ਕਲਚਰ 'ਚ। ਸੋ ਮੈਂ ਬਹੁਤ ਮੇਰੀ ਮੰਮੀ ਹੋਰਾਂ ਨਾਲ, ਮੇਰੀ ਭੂਆ ਜੀ ਹੋਰਾਂ ਨਾਲ ਜੋ ਕਲਚਰ, ਜੋ ਸਿੱਠਣੀਆਂ, ਦੋਹੇ ਵਿਆਹਾਂ ਸ਼ਾਦੀਆਂ 'ਚ ਅਸੀਂ ਕਰਦੇ ਜਾਂਦੇ ਰਹੇ, ਗਾਉਂਦੇ ਰਹੇ। ਮੈਂ ਅੱਜ ਵੀ ਮੇਰੀ ਮਾਂ ਨਾਲ ਬਹਿ ਕੇ ਉਹਨਾਂ ਨੂੰ ਯਾਦ ਕਰ ਲੈਂਦਾ ਉਹਨਾਂ ਗੱਲਾਂ ਨੂੰ।
ਪਰ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਥੋੜ੍ਹਾ ਜਿਹਾ ਗਾ ਕੇ ਉਸੇ ਅੰਦਾਜ਼ 'ਚ, ਔਰ ਜਿਹੜੀ ਲਾਈਨ ਕਿ ਸਟੇਸ਼ਨ ਤੇ
ਜਿਵੇਂ ਜਿਵੇਂ ਜਦੋਂ ਜਦੋਂ ਰਿਸ਼ਤਾ ਹੁੰਦਾ, ਭਰਾ ਨੂੰ ਰਿਸ਼ਤਾ ਹੁੰਦਾ, ਛੁਹਾਰਾ ਲੱਗਦਾ ਕਹਿ ਲਓ, ਮੰਗਣਾ ਕਹਿ ਲਓ, ਉਸ ਵੇਲੇ ਭੈਣਾਂ ਉਹਦੇ ਲਈ ਦੋਹੇ ਗਾਉਂਦੀਆਂ ਨੇ, ਕਿਉਂਕਿ ਜਿਹੜਾ ਪਟਵਾਰੀ ਅਹੁਦਾ ਹੈ ਨਾ, ਉਹ ਪਿੰਡਾਂ ਲਈ ਸਭ ਤੋਂ ਵੱਡਾ ਹੁੰਦਾ ਹੈ, ਪਿੰਡਾਂ ਵਾਲਿਆਂ ਲਈ ਬਹੁਤ ਵੱਡਾ ਅਹੁਦਾ ਹੁੰਦਾ। ਉਦੋਂ ਉਹ ਉਹ ਜਿਹੜੇ ਲਿਖਿਆ ਹੋਇਆ ਸਾਡੇ ਕਲਚਰ 'ਚ, ਵਿਰਸੇ 'ਚ, ਵੀਰਾ ਵੇ ਪਟਵਾਰੀਆ ਵੀਰਾ ਤੂੰ ਧੁੱਪੇ ਜਾਵੇਂ ਵੇ ਕੁਮਲਾ, ਜੇ ਮੈਂ ਹੋਵਾਂ ਬੱਦਲੀ ਵੇ ਤੇਰਾ ਸੂਰਜ ਦੇਵਾਂ ਵੇ ਅੰਤੋਂ ਪਿਆਰਿਆਂ ਛੁਪਾ। ਮਤਲਬ ਭੈਣ ਆਪਣੇ ਭਰਾ ਦੀ ਧੁੱਪ ਰੋਕਣ ਲਈ ਬੱਦਲੀ ਬਣਨ ਨੂੰ ਤਿਆਰ ਆ। ਸਾਡਾ ਕਲਚਰ। ਫਿਰ ਚਾਰੇ ਭਾਈ ਚੌਧਰੀ ਵੀਰਾ, ਚਾਰੇ ਥਾਣੇ ਵੇਦਾਰ, ਚਾਰਾਂ ਨੂੰ ਲੱਗੀਆਂ ਕੁਰਸੀਆਂ, ਕੋਈ ਚਾਰਾਂ ਨੂੰ ਲੱਗੇ ਵੇ ਜੀਵਨ ਜੋਗਿਓ ਥਾਲ। ਮਤਲਬ ਥਾਲਾਂ ਦੇ ਵਿੱਚ ਪਾ ਕੇ ਉਹਨਾਂ ਨੂੰ ਛੁਹਾਰਾ ਖਵਾਇਆ ਜਾ ਰਿਹਾ ਹੈ ਨਾ। ਫਿਰ ਜਦੋਂ ਡੋਲੀ ਤੁਰਦੀ ਹੈ ਤਾਂ ਫਿਰ ਉਦੋਂ ਦੋ ਦੋ ਦੀਆਂ ਜੋਟੀਆਂ ਬਣਾ ਕੇ, ਬੀਬੀ ਛੱਡਨੀ ਪੀੜੀ ਦੀ ਡੋਰ ਨੀ ਸਾਡਾ ਕੀ ਹੈ ਜ਼ੋਰ, ਨੀ ਜੋਰਾਂ ਵਾਲੇ ਲੈ ਨੀ ਚੱਲੇ ਬੀਬੀ ਛੱਡਨੀ ਪੀੜੀ ਦਾ ਪਾਵਾ, ਨੀ ਸਾਡਾ ਕੀ ਹੈ ਦਾਵਾ, ਨੀ ਦਾਵੇ ਵਾਲੇ ਲੈ ਨੀ ਚੱਲੇ ਬੀਬੀ।
ਟੱਚਿੰਗ, ਬਹੁਤ ਟੱਚਿੰਗ।
ਬਹੁਤ ਭਾਵੁਕ ਵੀ ਹੋ ਤੁਸੀਂ ਔਰ ਦਿਲ ਦੇ ਸਾਫ਼ ਵੀ ਹੋ।
ਫਿਰ ਜਿਸ ਵੇਲੇ ਡੋਲੀ ਤੁਰਨ ਲੱਗਦੀ ਹੈ, ਮਾਹੌਲ ਗਮਗੀਨ ਹੋ ਜਾਂਦਾ, ਇੱਕ ਕਾਲਜੇ ਦਾ ਟੁਕੜਾ ਜਾ ਰਿਹਾ ਹੈ, ਡੋਲੀ 'ਚ ਬੈਠ ਰਿਹਾ, ਸਾਰੇ ਹੀ ਲਗਭਗ ਉਸ ਵੇਲੇ ਇਮੋਸ਼ਨਲ ਹੁੰਦੇ ਨੇ। ਇੱਕ ਬਾਪ ਹੁੰਦਾ ਜਿਹੜਾ ਕੋਸ਼ਿਸ਼ ਕਰਦਾ ਕਿ ਘੱਟੋ ਘੱਟ ਮੈਂ ਸਟਰੋਂਗ ਰਵਾਂ, ਪਰ ਫਿਰ ਵੀ ਬਾਪ ਹੈ ਤੇ ਉਹ ਅੱਖਾਂ 'ਚੋਂ ਅੱਥਰੂ ਆਉਂਦੇ ਨੇ, ਤਾਂ ਓਹਲੇ ਨੂੰ ਹੋ ਕੇ ਜਦੋਂ ਥੋੜਾ ਅੱਖਾਂ ਦੇ ਅੱਥਰੂ ਸਾਫ਼ ਕਰਦਾ ਤਾਂ ਡੋਲੀ ਵਾਲੀ ਕੁੜੀ ਜਿਹੜੀ ਉਹਦੀ ਬੇਟੀ ਹੈ, ਉਹਨੂੰ ਪਤਾ ਲੱਗ ਜਾਂਦਾ। ਫਿਰ ਉਹਦੇ ਵੱਲੋਂ ਸਾਡੀਆਂ ਦਾਦੀਆਂ, ਚਾਚੀਆਂ, ਨਾਨੀਆਂ ਗਾਉਂਦੀਆਂ, ਮੋਰਾਂ ਨੇ ਪੈਲਾਂ ਪਾ ਲਈਆਂ, ਬਾਬਲ ਸ਼ਮ ਸ਼ਮ ਰੋਵੇ, ਤੂੰ ਕਿਉਂ ਰੋਨਾ ਬਾਬਲਾ, ਧੀਆਂ ਤਨ ਵੇ ਪਰਾਏ, ਇੱਕੋ ਧੀਆਂ ਦੀ ਬੇਨਤੀ ਵੇ ਸਾਨੂੰ ਦੂਰ ਨਾ ਵਿਆਹਿਓ, ਦੂਰਾਂ ਦੇ ਪਰਮਟ ਦੂਰ ਦੇ ਵੇ ਸਾਥੋਂ ਮਿਲਿਆ ਨਾ ਜਾਏ, ਇੱਕੋ ਧੀਆਂ ਦੀ ਬੇਨਤੀ ਵੇ ਕੋਈ ਮਿਲਣੇ ਨੂੰ ਆਏ।
ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ। ਮਾਨ ਸਾਹਿਬ, ਤੁਸੀਂ ਤਾਂ ਆਪਣੇ
ਤੁਸੀਂ ਖੁਦ ਵੀ ਮੈਨੂੰ ਲੱਗ ਰਿਹਾ ਭਾਵੁਕ ਹੋਏ, ਮੈਂ ਤੁਹਾਡੀਆਂ ਅੱਖਾਂ ਬਿਆਨ ਕਰ
ਇਹ ਕਲਚਰ ਹੈ ਜੀ ਸਾਡਾ, ਅਸਲ 'ਚ ਸਾਡਾ ਕਲਚਰ ਇਹ ਹੈ।
ਫਾਦਰ ਸਾਹਿਬ ਦੇ, ਤੁਸੀਂ ਆਪਣੇ ਬਾਪੂ ਜੀ ਦੇ ਬੜੇ ਨੇੜੇ ਰਹੇ ਹੋ।
ਮੈਂ
ਅਮੂਮਨ ਤੁਹਾਡੀਆਂ ਗੱਲਾਂ ਹੀ ਸੁਣਿਆ ਜਾਂਦਾ ਹੈ ਕਿ ਮਹਿੰਦਰ ਮਾਸਟਰ ਦਾ ਮੈਂ ਮੁੰਡਾ, ਮਹਿੰਦਰ ਮਾਸਟਰ ਦਾ। ਮੈਨੂੰ ਯਾਦ ਹੈ ਤੁਸੀਂ ਇੱਕ ਵਾਰ ਕਿਹਾ ਸੀਗਾ ਕਿ ਜਦੋਂ ਪਹਿਲੀ ਵਾਰ ਉਹਨਾਂ ਨੂੰ ਪਤਾ ਲੱਗਾ ਕਿ ਤੁਸੀਂ ਆਰਟਿਸਟ ਬਣਨਾ ਚਾਹੁੰਦੇ ਹੋ, ਤੁਹਾਨੂੰ ਕੁੱਟਿਆ ਵੀ ਸੀਗਾ ਸ਼ਾਇਦ ਉਹਨਾਂ ਨੇ, ਔਰ ਜਦੋਂ ਪਹਿਲੀ ਵਾਰ ਇੰਟਰਵਿਊ ਲੈਣ ਲਈ ਕੋਈ ਤੁਹਾਡੇ ਕੋਲ ਪਹੁੰਚਿਆ ਤੇ ਫਿਰ ਉਹਨਾਂ ਨੇ ਕਿਹਾ ਕਿ ਮੈਂ Bhagwant Mann ਦਾ ਮੁੰਡਾ ਹਾਂ, ਤਾਂ Bhagwant Mann ਮੇਰਾ ਮੁੰਡਾ, ਮੇਰਾ ਮੁੰਡਾ।
ਬੰਦਾ ਬਾਪੂ ਹੈ। ਸੋ ਮਾਪੇ ਕਈ ਵਾਰੀ ਦੇਖੋ ਹੋ ਜਾਂਦਾ।
ਉਹਨਾਂ ਨੂੰ ਕਦੀ ਕਿਹਾ ਸੀ ਕਿ ਮੈਂ ਸੀਐਮ ਬਣਾਂਗਾ ਕਲਾਕਾਰ ਤੋਂ ਬਾਅਦ? ਉਹਨਾਂ ਨਾਲ ਕਦੀ ਗੱਲ ਹੋਈ ਸੀ ਜਾਂ ਮਿਸ ਕਰਦੇ ਉਹਨਾਂ ਨੂੰ ਬਹੁਤ ਜ਼ਿਆਦਾ?
ਨਹੀਂ, ਉਹਨਾਂ ਦੀ ਦੋ ਹਜ਼ਾਰ ਅਸਲ 'ਚ ਦੋ ਮੇਰੇ ਰਾਜਨੀਤੀ ਚ ਆਉਣ ਤੋਂ ਪਹਿਲਾਂ ਡੈਥ ਹੋ ਗਈ ਉਹਨਾਂ ਦੀ, ਦੋ ਹਜ਼ਾਰ ਗਿਆਰਾਂ ਚ ਉਹਨਾਂ ਦੀ ਡੈਥ ਹੋ ਗਈ। ਤੇ ਮਤਲਬ ਹਜੇ ਜਸਟ ਮੈਂ ਪੀਪੀਪੀ ਜੁਆਇਨ ਹੀ ਕੀਤੀ ਸੀ। ਤੇ ਕਾਸ਼ ਉਹ ਅੱਜ ਹੁੰਦੇ ਤਾਂ ਬੜੇ ਖੁਸ਼ ਹੁੰਦੇ, ਪਰ ਉਹ ਕਿਉਂਕਿ M A political science, B S C, B Ed, ਉਸ ਇਲਾਕੇ ਦੇ ਕਾਫੀ ਵੀਹ ਪੱਚੀ ਕਿਲੋਮੀਟਰ ਦੇ ਰੇਡੀਅਸ ਦੇ ਇਕਲੌਤੇ ਪੜ੍ਹੇ ਲਿਖੇ ਸੀਗੇ ਜਿਹੜੇ ਸਾਇੰਸ ਟੀਚਰ ਸੀ, ਮੈਥ ਵੀ ਪੜ੍ਹਾਉਂਦੇ ਸੀ। ਪੋਲਿਟਿਕਸ ਦਾ ਤੇ ਖੇਡਾਂ ਦਾ ਚਿਣਗ ਜਿਹੜੀ ਮੈਨੂੰ ਉਹਨਾਂ ਤੋਂ ਲੱਗੀ। ਸੋ ਮੈਂ ਉਸ ਵੇਲੇ ਵੀ ਜਦੋਂ ਟੀਵੀ ਤੇ ਰਿਜ਼ਲਟ ਆਉਂਦੇ ਹੁੰਦੇ ਤਾਂ ਦੋ ਦੋ ਤਿੰਨ ਤਿੰਨ ਦਿਨ ਰਿਜ਼ਲਟ ਹੀ ਚੱਲੀ ਜਾਂਦੇ, ਪਰਚੀਆਂ ਗਿਣਦੇ ਸੀ ਨਾ, ਤਾਂ ਫਿਰ ਮੈਨੂੰ ਨਾਲ ਬਿਠਾਉਂਦੇ ਹੁੰਦੇ ਉਹ ਰਜਿਸਟਰ ਲੈ ਕੇ ਕਿ ਲਿਖ, ਇੰਨੀਆਂ ਸੀਟਾਂ ਇਹਨਾਂ ਨੂੰ ਆ ਗਈਆਂ, ਇੰਨੀਆਂ ਇਹਨਾਂ ਨੂੰ ਆ ਗਈਆਂ। ਮਤਲਬ ਮੈਂ ਸੱਤਵੀਂ ਅੱਠਵੀਂ ਚ ਪੜ੍ਹਦਾ ਸੀਗਾ ਜਦੋਂ ਮੈਨੂੰ ਅੱਜ ਸ਼ਾਇਦ ਜੇ ਪਾਰਲੀਮੈਂਟ 'ਚ ਵੀ ਅੱਜ ਵੀ ਜਿਹੜੇ ਬਹਿੰਦੇ ਆ, ਸ਼ਾਇਦ ਸੱਤਰ ਅੱਸੀ ਪਰਸੈਂਟ ਨੂੰ ਅੱਜ ਵੀ ਨਹੀਂ ਪਤਾ ਹੋਣਾ ਡੀਐਮਕੇ, ਤਾਮਿਲਨਾਡੂ ਦੀਆਂ ਦੋ ਪਾਰਟੀਆਂ ਨੇ, ਡੀਐਮਕੇ ਤੇ ਏਆਈਡੀਐਮਕੇ, ਉਹਨਾਂ ਦੀ ਫੁੱਲ ਫਾਰਮ ਕੀ ਹੈ? ਮੈਨੂੰ ਸੱਤਵੀਂ ਕਲਾਸ 'ਚ ਪਤਾ ਲੱਗ ਗਿਆ ਸੀ ਇਹ ਮੇਰੇ ਡੈਡੀ ਤੋਂ। ਡੀਐਮਕੇ ਦ੍ਰਵਿੜ ਮੁੜਤਮ ਕੜਗਮ, ਏਆਈਡੀਐਮਕੇ ਆਲ ਇੰਡੀਆ ਦ੍ਰਵਿੜ ਮੁੜਤਮ ਕੜਗਮ। ਉਸ ਵੇਲੇ ਦੀ ਚਿਣਗ ਲੱਗੀ ਹੋਈ ਹੈ ਜਿਹੜੀ ਬਾਅਦ ਚ ਭਾਂਬੜ ਬਣ ਗਈ ਤੇ ਅੱਜ ਪੰਜਾਬ ਦੀ ਦੇ ਮੁੱਖ ਸੇਵਾਦਾਰ ਵਜੋਂ ਬੈਠੇ ਹਾਂ।
ਚਲੋ ਇੱਕ ਤੁਸੀਂ ਹੋਰ, ਮੈਂ ਥੋੜਾ ਜਿਹਾ ਪਰਸਨਲ ਸਵਾਲ ਜ਼ਰੂਰ, ਤੁਸੀਂ ਕਿਹਾ ਕਿ ਜਦੋਂ ਆਪਣੇ ਦੋਸਤਾਂ ਨੂੰ ਕਈਆਂ ਨੂੰ ਫੋਨ ਕਰਦਾ ਹੁਣ ਵੀ ਉਹ ਮੈਨੂੰ ਬਾਈ ਕਹਿੰਦੇ ਆ।
ਬਾਈ ਕਹਿੰਦੇ।
ਅੱਛਾ, ਬੇਬੇ ਤੁਹਾਨੂੰ ਕਿਹੜੇ ਨਾਮ ਤੋਂ ਬੁਲਾਉਂਦੇ ਆ?
ਪੁੱਤ।
ਪੁੱਤ ਕਹਿੰਦੇ ਆ, ਤੁਹਾਡਾ ਨਾਮ ਲੈਂਦੇ ਆ? ਜੇ ਦੂਰ ਤੋਂ ਬੁਲਾਣਾ ਹੋਵੇ, ਫੋਨ ਕਰਨਾ ਹੋਵੇ?
ਮਾਵਾਂ ਵਾਸਤੇ ਕੋਈ ਨਾਂ ਨਹੀਂ ਹੁੰਦਾ, ਉਹ ਤਾਂ ਕੁਝ ਵੀ ਕਹਿ ਸਕਦੀਆਂ ਨੇ।
ਨਹੀਂ ਹੁੰਦਾ ਨਾ ਕਿ ਘਰ 'ਚ ਕਈ ਵਾਰ ਨਿਕਨੇਮ ਰੱਖਿਆ ਹੁੰਦਾ ਹੈ।
ਨਹੀਂ, ਬਸ ਭਗਵੰਤ, ਜਾਂ ਤਾਂ ਕੱਲਾ ਭਗਵੰਤ, ਜਾਂ ਵੀ ਪੁੱਤ ਆਏ ਆਏ।
ਹੂੰ
ਸੋ ਬਹੁਤ ਸਾਰੇ ਲੋਕ ਬੇਬੇ ਕੋਲੇ ਆ ਜਾਂਦੇ ਆ ਵੀ ਆਹ ਕੰਮ ਨੇ, ਆਹ ਕੰਮ ਨੇ। ਉਹ ਕਹਿੰਦੇ ਪੁੱਤ ਮੈਨੂੰ ਨਹੀਂ ਪਤਾ, ਮੈਂ ਅਰਜੀ ਦੇ ਦੋ, ਅੱਗੇ ਤਾਂ ਉਹਨੇ ਕਹਾਂ ਕਰਨਾ। ਸੋ ਮਾਵਾਂ ਦਾ ਤਾਂ ਖੈਰ ਕੋਈ ਦੇਣ ਸਾਡੇ ਕਲਚਰ 'ਚ, ਸਾਡੇ ਪੰਜਾਬੀ ਵਿਰਸੇ 'ਚ ਇੱਕੋ ਹੀ ਇੱਕੋ ਹੀ ਰਿਸ਼ਤਾ ਜਿਹੜਾ ਇੱਕੋ ਅੱਖਰ ਨਾਲ ਲਿਖਿਆ ਜਾਂਦਾ ਹੈ, ਮਾਂ।
ਬਿਲਕੁਲ।
ਬਾਕੀ ਸਾਰੇ ਰਿਸ਼ਤੇ ਘੱਟੋ ਘੱਟ ਦੋ ਨਾਲ, ਭੈਣ, ਪਿਓ, ਫੁੱਫੜ ਤਿੰਨ ਨਾਲ ਹੋ ਗਿਆ। ਕੱਲਾ ਇੱਕ ਅੱਖਰ ਹੈ। ਇੱਕੋ ਅੱਖਰ ਨੂੰ ਦੁਨੀਆ ਭਰ ਦਾ ਕੋਈ ਦਾਨਿਸ਼ਮੰਦ, ਕੋਈ ਵਿਦਵਾਨ ਐਕਸਪਲੇਨ ਨਹੀਂ ਕਰ ਸਕਿਆ ਕਿ ਮਾਂ ਕੀ ਹੁੰਦੀ ਹੈ। ਬਸ ਇੰਨੀ ਹੈ ਕਿ ਮਾਂ ਮਾਂ ਹੁੰਦੀ ਹੈ ਬਸ। ਉਹ ਤੋਂ ਵੱਡਾ ਭਾਵੇਂ ਉਹ ਅਨਪੜ੍ਹ ਹੈ, ਭਾਵੇਂ ਪੀ ਐਚ ਡੀ ਕੀਤੀ ਹੈ, ਮਾਂ ਮਾਂ ਹੈ। ਔਰ ਹਮੇਸ਼ਾ ਜਦੋਂ ਮਾਂ ਮੰਗੂਗੀ, ਦੁਆਈ ਮੰਗੂਗੀ ਆਪਦੇ ਜਵਾਕਾਂ ਵਾਸਤੇ, ਤਰੱਕੀਆਂ ਵਾਸਤੇ।
ਆਪਾਂ ਹੁਣ ਥੋੜਾ ਜਿਹਾ ਫੇਰ ਪੋਲੀਟੀਕਲ ਵਾਲੇ ਪਾਸੇ ਨੂੰ ਆ ਜਾਈਏ, ਸਿਆਸੀ ਔਰ ਪੰਜਾਬ ਦੇ।
ਸਿਆਸੀ।
ਇੱਕ ਗੁਰਬਾਣੀ ਪ੍ਰਸਾਰਣ ਦੇ ਮੁੱਦੇ ਨੂੰ ਲੈ ਕੇ ਤੁਸੀਂ ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਏ ਸੀ, ਰਾਜਪਾਲ ਜੀ ਕੋਲ ਗਿਆ ਉਹ, ਉਸ ਤੋਂ ਬਾਅਦ ਉਹ ਰਾਸ਼ਟਰਪਤੀ ਨੂੰ ਭੇਜ ਦਿੱਤਾ ਗਿਆ। ਆਮ ਤੌਰ ਤੇ ਕਿਹਾ ਜਾਂਦਾ ਕਿ ਠੰਡੇ ਬਸਤੇ 'ਚ ਪੈ ਗਿਆ। ਤੁਸੀਂ ਕੀ ਉਸ ਦੀ ਸਥਿਤੀ ਜਾਂ ਸਟੇਟਸ ਦੇਖ ਰਹੇ ਹੋ?
ਦੇਖੋ, ਮੇਰਾ ਮਕਸਦ ਇਹਦੇ ਵਿੱਚ ਕੋਈ ਨਾ ਤਾਂ ਮੈਂ ਕੋਈ ਧਾਰਮਿਕ ਕੋਈ ਛੇੜਛਾੜ ਕਰਨਾ ਚਾਹੁੰਦਾ ਜਾਂ ਕੋਈ, ਸਾਨੂੰ ਗੁਰਬਾਣੀ ਜਿਹੜੀ ਹੈ ਬਹੁਤ ਵੱਡਾ ਖਜ਼ਾਨਾ ਹੈ। ਦਸਾਂ ਗੁਰੂਆਂ ਦੀ ਬਾਣੀ, ਭੱਟਾਂ ਦੀ ਬਾਣੀ, ਐਡਾ ਵੱਡਾ ਖਜ਼ਾਨਾ ਸਾਡੇ ਕੋਲੇ ਪਿਆ। ਅਸੀਂ ਚਾਹੁੰਦੇ ਇਹਦਾ ਪ੍ਰਸਾਰ ਪੂਰੀ ਦੁਨੀਆ 'ਚ ਹੋਵੇ। ਅੱਜ ਜਿਹੜੇ ਵੀ ਮਾਧਿਅਮ ਆ ਗਏ, ਯੂਟਿਊਬ ਤੋਂ ਲੈ ਕੇ ਜਿਹੜੇ ਮਾਧਿਅਮ ਆ ਗਏ, ਉਹ ਸਾਰਿਆਂ ਤੇ ਗੁਰਬਾਣੀ ਸੁਣਨ ਨੂੰ ਮਿਲੇ। ਉਹ ਇੱਕੋ ਚੈਨਲ ਨੂੰ ਕਿਉਂ ਦੇ ਰੱਖੀ ਹੈ, ਸਮਝ ਨਹੀਂ ਆਉਂਦੀ। ਇਹ ਕਿਸੇ ਦੇ ਐਕਸਕਲੂਸਿਵ ਰਾਈਟਸ ਕਿਵੇਂ ਬਣ ਗਏ?